ਬਿੱਲੋ ਠੁਮਕਾ ਲਗਾ, ਬਿੱਲੋ ਠੁਮਕਾ ਲਗਾ, ਸਾਨੂੰ ਸਾਨੂੰ ਸਭ ਨੂੰ ਨਚਾ।
ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਨਾਲ ਦੋਸਤੋ। ਹਾਂ, ਅੱਜ ਇੱਥੇ ਕੀ ਹੋ ਗਿਆ ਸੀ? ਕੀ ਹਾਲ ਨੇ? ਠੀਕ ਠਾਕ ਜੇ? ਓਏ ਹੋਏ ਹੋਏ ਹੋਏ, ਡੀ ਤੁਹਾਡੀ ਭਾਵੇਂ ਕੱਪੜੇ ਆ ਗਏ ਵਿੱਚ। ਡੀਕ ਡੂਕ ਕਰਦੇ ਸੀ ਕਿ ਨਹੀਂ ਮੇਰੀ? ਹਾਏ ਹਾਏ, ਦਮ ਚੜ ਗਿਆ। ਇਹੋ ਜਿਹੇ ਲੰਡੂ ਸਟੈਪ ਕਰਨ ਨੂੰ ਵੀ ਜਿਗਰਾ ਹੀ ਚਾਹੀਦਾ। ਮੁਸਕੀ ਦੇ ਲੈ, ਬਾਰਾਂ ਮਹੀਨੇ ਤੀਹ ਦਿਨ ਐਂ ਕਰੇਗੀ, ਐਂ ਕਰ ਕਰਕੇ ਕਈ ਮੁੰਡੇ ਖਾ ਗਈ ਬਾਰਾਂ ਮਹੀਨੇ ਤੀਹ ਦਿਨ। ਹੋ ਠੀਕ ਹੋ ਸਾਰੇ? ਕਾਇਮ ਹੋ? ਕਿਵੇਂ ਲੱਗਿਆ ਫਿਰ ਚਾਹ ਚੁਗਲੀ ਤੇ ਆਪਣਾ ਪੌਡਕਾਸਟ? ਅੱਜ ਉਹ ਤੋਂ ਵੀ ਕੁਝ ਵੱਖਰਾ ਲੈ ਆਈਏ, ਹੋਰ ਸੱਪ ਦਿਖਾ ਦਈਏ। ਤੇ ਮੈਡਮ ਕਹਿੰਦੇ ਰੂਮ ਛੱਡ ਕੇ ਤਾਂ ਭੱਜ ਚੁੱਕੀ ਹੈ ਉੱਥੋਂ। ਤੇ ਅੱਜ ਆਪਾਂ ਤੁਹਾਨੂੰ ਹੋਰ ਸੱਪ ਦਿਖਾਉਣੇ ਆ ਇਹਨਾਂ ਦੇ, ਹੋਰ ਪੇਸ਼ ਕਰਦੇ ਹਾਂ। ਪਹਿਲਾਂ ਬਾਕੀ ਤੁਸੀਂ ਮੈਨੂੰ ਇਹ ਦੱਸੋ, ਵਿੱਚ ਬੰਦੇ ਕਹਿੰਦੇ ਆ ਤੁਸੀਂ ਇਹਦੇ ਤੇ ਹੀ ਵੀਡੀਓ ਪਾਈ ਜਾਂਦੇ ਹੋ ਵੀ ਕਿਸੇ ਹੋਰ ਤੇ ਨਹੀਂ ਪਾਉਂਦੇ। ਹੁਣ ਤੁਸੀਂ ਦੱਸੋ ਵੀ ਇਹ ਤੇ ਪਾਇਆ ਕਰੀਏ ਕਿ ਮਤਲਬ ਛੱਡ ਦਈਏ? ਹੁਣ ਜਿਹੜੀ ਚੀਜ਼ ਪਸੰਦ ਕਰਦੇ ਨੇ ਸਾਡੇ ਚਾਹਣ ਵਾਲੇ, ਸਾਨੂੰ ਤਾਂ ਫਿਰ ਉਹੀ ਚੀਜ਼ ਪਾਉਣੀ ਪਊ ਨਾ। ਬਾਰਾਂ ਮਹੀਨੇ ਤੀਹ ਦਿਨ ਇਹੀ ਚੱਲੂ ਹੁਣ ਤਾਂ, ਕੀ ਕਰੀਏ, ਮਸਲਾ ਸਾਰਾ ਰੋਟੀ ਤੇ ਇਹੀ ਕੁਛ ਚੱਲੂ। ਤੁਹਾਨੂੰ ਮੈਂ ਸਕਰੀਨਸ਼ਾਟ ਵੀ ਦਿਖਾਉਣਾ, ਵਿੱਚ ਆਏ ਨੇ ਮੈਨੂੰ ਭੈਣਾਂ ਦੇ, ਕਹਿੰਦੀਆਂ ਵੀ ਵਧੀਆ ਇਹ ਤੇ ਪਾਓ, ਕਿਉਂਕਿ ਇਹਨਾਂ ਨੂੰ ਦੇਖ ਕੇ ਹੋਰ ਕੁੜੀਆਂ ਵੀ ਕੁਛ ਕਰਨਗੀਆਂ। ਤੇ ਚਲੋ ਹੁਣ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਅੱਜ ਤੁਹਾਨੂੰ ਸੁਣਾਉਣੇ ਆ ਪਰਿਵਾਰ ਦੇ ਹੋਰ ਖੱਟੇ ਮਿੱਠੇ ਕਾਂਡ, ਤੇ ਬਣੇ ਰਹੋ ਵੀਡੀਓ ਦੇ ਨਾਲ। ਲਾਈਕ, ਕਮੈਂਟ, ਸ਼ੇਅਰ ਕਰਨਾ ਉਹ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ। ਪਿਆਰ ਤੁਸੀਂ ਬਹੁਤ ਦਿਖਾ ਰਹੇ ਹੋ, ਬਸ ਐਂ ਪਿਆਰ ਦਿਖਾਉਂਦੇ ਰਹੋ ਤੇ ਰੰਗਾ ਰੰਗ ਪ੍ਰੋਗਰਾਮ ਚੱਲਦਾ ਰਹੂਗਾ।
ਬਿੱਲੋ ਠੁਮਕਾ ਲਗਾ ਸਾਨੂੰ।
ਚਲੋ।
ਪੂਰੀ ਲਾਈਫ ਮੈਨੂੰ ਸੁਣਨਾ ਪਵੇ, ਪਰ ਅੱਜ ਦੇ ਟਾਈਮ 'ਚ ਵੀ ਇਦਾਂ ਦੇ ਵਰਡ ਸੁਣਨ ਨੂੰ।
ਮੈਂ ਗੁੱਸੇ ਦੇ ਵਿੱਚ ਆ ਕੇ ਮੈਂ ਗੁੱਸੇ ਦੇ ਵਿੱਚ ਆ ਕੇ ਲਵ ਗਿੱਲ ਨਾ ਭੱਜ ਗਈ।
ਫਿਰ ਇੱਕ ਨਾਲ ਹੋਰ ਭੱਜ ਗਈ। ਮੈਂ ਉਹਦੇ ਕਰਕੇ ਨਾ ਮੈਨੂੰ ਲਾਈਫ ਦੇ ਵਿੱਚ ਇੰਨਾ ਕੁਝ ਸੁਣਨਾ। ਭੈਣ ਦੀ ਬੜੇ ਮਾਂ ਲੈਣੀ ਕਿਵੇਂ ਰੋਂਦੀ ਆ, ਕਹਿੰਦੀ ਮੈਂ ਗੁੱਸੇ 'ਚ ਆ ਕੇ ਸਟੈਪ ਚੱਕ ਲਿਆ। ਹੈਂ, ਦੇਖੋ ਗੁੱਸੇ 'ਚ ਆ ਕੇ ਬੰਦਾ ਕੀ ਕਰਦਾ, ਕੋਈ ਘਰ ਦੀ ਚੀਜ਼ ਸਿੱਟ ਦਿੰਦਾ ਵੀ ਆਓ ਸਿੱਟਤੀ, ਘਰ ਦੀ ਚੀਜ਼ ਸਿੱਟਤੀ, ਕੁਛ ਭੰਨ ਦਿੰਦਾ, ਤੋੜ ਦਿੰਦਾ। ਇਹ ਇਹ ਮੁੰਡੇ ਨਾਲ ਭੱਜ ਗਈ। ਹੈਂ, ਇਹ ਕਿਹੜਾ ਗੁੱਸਾ ਹੋਇਆ ਮੇਰਾ ਸਾਲਾ? ਹੈਂ, ਇਹ ਕਿਹੜਾ ਗੁੱਸਾ ਹੋਇਆ ਵੀ ਘਰੇ ਗੁੱਸਾ ਆ ਗਿਆ, ਮੰਮੀ ਨਾਲ ਲੜ ਪਈ, ਚਲੋ ਜੀ ਮੁੰਡੇ ਨਾਲ ਭੱਜ ਗਈ। ਹੈਂ, ਦੂਜੀ ਵਾਰੀ ਗੁੱਸਾ ਆਇਆ, ਫਿਰ ਨਵੇਂ ਮੁੰਡੇ ਨਾਲ ਭੱਜ ਗਈ। ਤੇ ਮੈਂ ਇੰਨਾ ਕੁਝ ਲਾਈਫ ਦੇ ਵਿੱਚ ਫੇਸ ਕੀਤਾ ਨਾ, ਇੰਨਾ ਕੁਝ ਲਾਈਫ ਦੇ ਵਿੱਚ ਫੇਸ ਕੀਤਾ। ਘਰੇ ਨਹਾਉਣ ਨੂੰ ਪਾਣੀ ਵੀ ਨਹੀਂ ਸੀਗਾ, ਸਵੇਰੇ ਮੂੰਹ ਹੱਥ ਧੋਂਦੀ ਸੀ, ਕਦੇ ਕਦੇ ਤਾਂ ਟੱਟੀਆਂ ਹੱਥ ਵੀ ਨਹੀਂ ਧੋਤੇ। ਲਾਈਫ ਦੇ ਵਿੱਚ ਫੇਸ ਕੀਤਾ, ਸਿਰਫ ਮੈਂ ਗੁੱਸੇ 'ਚ ਸਟੈਪ ਚੱਕਿਆ। ਆਹ ਸਟੈਪ ਕਿਹੜਾ ਜਿਹੜਾ ਹੁਣ ਚੱਕ ਲਿਆ? ਹੈਂ, ਹੁਣ ਕਿਹੜਾ ਫੇਸ ਲਾ ਲਿਆ, ਹੁਣ ਕਿਹੜਾ ਫੇਸ ਲਾ ਲਿਆ ਜਿਹੜਾ ਹਰਮਨ ਨਾਲ ਫੇਸ ਜੋੜ ਕੇ ਨਿਕਲ ਗਈ? ਗੁੱਸੇ 'ਚ ਸਟੈਪ ਚੱਕ ਲਿਆ। ਆਹ ਕੀ ਸੀ? ਇਹਦਾ ਬੜਾ ਐਲਾਨ ਕਰਕੇ ਗਈਆਂ ਪਿੰਡ ਵਾਲਿਓ ਮੈਂ ਲੱਗੀਆਂ ਭੱਜਣ। ਫਿਰ ਲੋਕਾਂ ਨੂੰ ਗਿਆਨ ਦੇ, ਕਦੇ ਵੀ ਕੁਝ ਐਦਾਂ ਦਾ ਫੈਸਲਾ ਲੈਣਾ ਨਾ, ਧਿਆਨ ਨਾਲ ਫੈਸਲਾ। ਇਹ ਲੰਡੂ ਗੱਲਾਂ ਨਾ ਕਰਿਆ ਕਰ ਇੱਥੇ, ਤੂੰ ਸੁਧਰ ਨਹੀਂ ਸਕਦੀ। ਗੁੱਸੇ 'ਚ ਸਟੈਪ ਚੱਕਤਾ, ਗੁੱਸੇ 'ਚ ਦਾਦੇ ਤੋਂ ਉਹਦਾ ਪਿਓ ਮਰਵਾਤਾ।
ਕਿਉਂ ਨਹੀਂ ਪੰਗੇ ਲੈਂਦੇ? ਮਰਦਾਂ ਨਾਲ ਕਿਉਂ ਨਹੀਂ ਲੈਂਦੇ, ਔਰਤਾਂ ਨਾਲ ਹੀ ਕਿਉਂ ਲੈਂਦੇ ਆ? ਹਾਲੇ ਮੈਂ ਤਾਂ ਇੰਨੀ ਘੱਟ ਉਮਰ 'ਚ ਇੰਨਾ ਕੁਝ ਫੇਸ ਕੀਤਾ।
ਇਹ ਮਰਦਾਂ ਨਾਲ ਕਿਉਂ ਨਹੀਂ ਪੰਗੇ ਲੈਂਦੇ, ਉਹ ਔਰਤਾਂ ਨਾਲ ਕਿਉਂ ਪੰਗੇ ਲੈਂਦੇ ਨੇ? ਮੈਂ ਤਾਂ ਇੰਨੀ ਘੱਟ ਉਮਰ 'ਚ ਇੰਨਾ ਕੁਝ ਫੇਸ ਕੀਤਾ ਹੈ, ਦਸ ਬਾਰਾਂ ਮੁੰਡੇ ਫੇਸ ਕਰ ਗਈ। ਹੂੰ, ਮੈਂ ਤਾਂ ਆਪਦੇ ਮਾਂ ਪਿਓ ਲਈ ਕੁਝ ਕਰ ਰਹੀ ਹਾਂ, ਹੁਣ ਪਿਓ ਰੋਲਤਾ ਹੈ। ਪਿਓ ਨੂੰ ਤਾਂ ਉੱਪਰ ਦਾ ਰਸਤਾ ਦਿਖਾਤਾ, ਮਾਂ ਪਿਓ ਨੂੰ ਆਹ ਸੁੱਖ ਦਿੰਨੀ ਹੈ। ਮੈਂ ਘੱਟ ਉਮਰ 'ਚ ਇੰਨਾ ਕੁਝ ਫੇਸ ਕੀਤਾ, ਕੀ ਤੂੰ ਕਲਪਨਾ ਚਾਵਲਾਂਗੀ? ਔਰਤਾਂ ਨਾਲ ਜਦੋਂ ਔਰਤ ਹੀ ਮੀਆਂ ਖਲੀਫਾ ਵਰਗੀ ਹੋਵੇ ਤਾਂ ਫਿਰ ਬੰਦਾ ਬੋਲੇ ਨਾ। ਮੈਂ ਇੰਨੀ ਛੋਟੀ ਉਮਰ 'ਚ ਇੰਨਾ ਕੁਝ ਫੇਸ ਕੀਤਾ, ਕੀ ਫੇਸ ਕੀਤਾ ਤੂੰ? ਹੈਂ, ਦਸ ਕਰਕੇ ਗਿਆਰਵੀਂ ਤਾਂ ਤੂੰ ਭੱਜਣ ਲੱਗ ਗਈ, ਕਰਿਆ ਤੂੰ ਫੇਸ। ਮੈਂ ਆਪਦੇ ਮਾਂ ਪਿਓ ਲਈ, ਮਾਂ ਪਿਓ ਲਈ ਤੂੰ ਬੜੇਮਾ ਕਰਿਆ, ਪਿਓ ਮਰਵਾਤਾ ਆਪਦਾ, ਹਜੇ ਕਹਿੰਦੀ ਮੈਂ ਆਪਦੇ ਮਾਂ ਪਿਓ ਲਈ ਇੰਨਾ ਕੁਝ ਕਰਿਆ। ਬੜਾ ਤੂੰ ਮਾਂ ਪਿਓ ਨੂੰ ਭੈਣ ਮਾਂ ਨੂੰ ਤਾਂ ਰਾਣੀ ਹਾਰ ਲੈ ਕੇ ਦੇਤਾ ਹੈ ਨਾ, ਮਾਂ ਪਿਓ ਲਈ ਇੰਨਾ ਕੁਝ। ਮਰਦਾਂ ਨਾਲ ਕਿਉਂ ਨਹੀਂ ਪੰਗੇ ਲੈਂਦੇ? ਮਰਦ ਤਾਂ ਖਾ ਗਈ, ਸਾਰੇ ਜ਼ਿਲ੍ਹਿਆਂ ਦੇ ਮਰਦ ਖਾ ਗਈ। ਮਰਦਾਂ ਨਾਲ ਨਹੀਂ ਪੰਗੇ ਲੈਂਦੇ ਇਹ। ਮੈਂ ਇੰਨੀ ਘੱਟ ਉਮਰ 'ਚ ਇੰਨਾ ਕੁਝ ਫੇਸ ਕੀਤਾ। ਹਾਂ, ਫੇਸ ਤਾਂ ਤਾਂ ਬਹੁਤ ਕੁਝ ਕੀਤਾ, ਬੜੇ ਭਾਂਤ ਭਾਂਤ ਦੇ ਦੇਖ ਲਏ ਮੁੰਡੇ।
ਕੀਤਾ ਇਹਨੇ ਫੇਸ। ਦੁਬਾਰੇ ਲੈ ਕੇ ਆਏ ਇਹਦੀ ਇੰਟਰਵਿਊ ਹੈ ਜਿਹੜੀ ਪੁਰਾਣੀ ਪਈ ਆ ਨਾ, ਇਹ ਚੱਕ ਲਈ ਮਹਾ। ਇਹ ਚ ਕਹਿੰਦੀ ਸੀ ਨਾ ਮੈਂ ਗਲਤ ਫੈਸਲਾ ਲੈ ਲਿਆ। ਆ ਜਾ, ਤੇਰੇ ਗਲਤ ਫੈਸਲੇ ਦੇ ਕੱਢਾਂ ਮੈਂ ਭੈਣ ਦੀ ਬੜੇ ਮਾਲਣੀ।
ਬਾਲ ਕੇ ਗੱਡੀ ਦੇ ਵਿੱਚ ਬਹਿੰਦੇ ਓ ਵੇ, ਰੁੱਖਾਂ ਵਿੱਚੋਂ ਧੂਏ ਉੱਡਦੇ।
ਇਹ ਸਾਲੇ ਕੋਈ ਐਕਸ਼ਨ ਨੇ? ਜਮਾ ਟੱਟੀ ਐਕਸ਼ਨ ਨੇ, ਜਮਾ ਲੀਡ ਐਕਸ਼ਨ ਨੇ। ਲੀਡ ਪ੍ਰੀਤ ਕੌਰ ਮੁਸਕੀ ਦੇਖ ਲੈ, ਭੈਣ ਦੀ ਬੜੇ ਮਾਲਣੀ, ਦੇਖ ਲੈ। ਲੈ ਨੱਚਣਾ ਆਉਂਦਾ ਤੈਨੂੰ? ਲੈ ਵੀ ਪਤਾ ਨਹੀਂ ਕੀ ਕਥਕਲੀ ਜਾਂ ਕਰੀ ਜਾਊ।
ਕਰਨੀ, ਕਿਉਂਕਿ ਇੱਥੇ ਜੇ ਦੁਨੀਆ ਨਾ, ਇੱਥੇ ਦੁਨੀਆ ਸਹੁੰਆਂ ਪਾ ਕੇ ਮੁੱਕਰ ਕੇ ਫੇਰ ਦੁਨੀਆ ਉਹੀ ਕਰਤੂਤ ਕਰਦੀ ਹੈ ਨਾ।
ਮੈਨੂੰ ਕੋਈ ਮੈਨੂੰ ਕੋਈ ਚੱਕਰ ਨਹੀਂ, ਇੱਥੇ ਦੁਨੀਆ ਸਹੁੰਆਂ ਪਾ ਕੇ ਮੁੱਕਰ ਜਾਂਦੀ ਹੈ। ਤੇਰੇ ਨੂੰ ਲੰਡੂ ਦਾ ਦੁਨੀਆ ਤੇ ਕੋਈ ਹੋਣਾ ਹੀ ਨਹੀਂ ਹੈ। ਤੂੰ ਕੀ ਕਰਦੀ ਸੀ ਉੱਥੇ ਇੰਟਰਵਿਊ ਤੇ ਬੈਠੀ? ਮੇਰਾ ਇੱਕ ਫੈਸਲਾ ਮੇਰੀ ਸਾਰੀ ਜ਼ਿੰਦਗੀ ਉਸ ਬੰਦੇ ਨੇ ਕਦੇ ਵੀ। ਉਦੋਂ ਇੰਟਰਵਿਊ 'ਚ ਕਹਿੰਦੀ ਸੀਗੀ, ਲੋਕਾਂ ਨੂੰ ਸੁਝਾਅ ਦੇਣ ਲੱਗੀ ਪਈ ਸੀ ਉਦੋਂ ਤਾਂ। ਉਦੋਂ ਕੀ ਕਹਿੰਦੀ ਸੀ? ਕਦੇ ਵੀ ਜ਼ਿੰਦਗੀ 'ਚ ਗਲਤ ਫੈਸਲਾ ਨਹੀਂ ਲੈਣਾ। ਹੁਣ ਹੈ, ਹੁਣ ਫੇਰ ਦੁਬਾਰੇ ਲੱਗ ਗਈ। ਉਦੋਂ ਬੈਠੀ ਤਾਂ ਰੋਂਦੀ, ਗਲਤ ਫੈਸਲਾ ਲਿਆ ਗਿਆ, ਗੁੱਸੇ 'ਚ ਭੱਜ ਗਈ, ਗੁੱਸੇ 'ਚ ਤੀਵੀਂ ਭੱਜ ਗਈ। ਇਹਦੀ ਭੈਣ ਨੂੰ ਰੱਬ ਹੀ ਬਚਾਵੇ ਇਹੋ ਜਿਹੀ ਤੀਵੀਂ। ਗੁੱਸੇ ਵਿਆਹ ਹੋਇਆ, ਘਰ ਵਾਲੀ ਰੁੱਸ ਕੇ ਆਪਦੇ ਪਿੰਡ ਵਗ ਜਾਂਦੀ ਆ। ਜੇ ਇਹੋ ਜਿਹੀ ਕੁੜੀ ਆ ਗਈ ਹੈ, ਦੇਖ ਇਹ ਘਰੇ ਲੜ ਪਿਆ ਕਰਨੀ ਹੈ, ਘਰ ਵਾਲਾ ਉੱਥੇ ਪਿੰਡ ਲੱਭਣ ਜਾਇਆ ਕਰੂ ਵੀ ਆਹ ਉੱਥੇ ਹਰਮਨ ਦੇਖਣ ਜਾਇਆ ਕਰੂ ਵੀ ਪਿੰਡ ਹੋਊਗੀ, ਵੀ ਪਿੰਡ ਦੇਖ ਕੇ ਆਉਣਾ ਕਿੱਥੇ ਆਂਟੀ ਮੈਂ ਮਹਿਕ ਨਹੀਂ ਆਈ ਉੱਥੇ ਹੋਣੀ ਨਹੀਂ। ਉਹਨੇ ਉਹਨੇ ਉਹਦੀ ਜਾ ਕੇ ਉਹਨੇ ਬਲੌਗ ਪਾ ਦੇਣਾ ਜਾਣ ਸਰ, ਹੈਲੋ ਗਾਇਸ, ਮੈਂ ਨਾ ਗੁੱਸੇ ਦੇ ਵਿੱਚ ਸਟੈਪ ਚੱਕ ਲਿਆ, ਮੈਂ ਹਰਮਨ ਨੂੰ ਛੱਡ ਕੇ ਮੋਹਾਲੀ ਦੇ ਇੱਕ ਹੋਰ ਮੁੰਡੇ ਨਾਲ ਭੱਜੀ ਆਈ। ਹਰਮਨ ਇਹ ਤੋਂ ਬਚ ਕੇ ਰਹੀ, ਇਹ ਗੁੱਸੇ 'ਚ ਸਟੈਪ ਵੀ ਇਹੋ ਜਿਹੇ ਚੱਕਦੀ ਹੈ ਜਿਹੜੇ ਅਠਾਰਾਂ ਪੱਚੀ ਪਲੱਸ ਹੁੰਦੇ ਨੇ। ਮੀਆਂ ਖਲੀਫਾ ਦੀ ਦਾਦੀ ਇਹ ਇਹ ਮੀਆਂ ਖਲੀਫਾ ਦੀ ਮਾਂ ਹੈ। ਗੁੱਸੇ 'ਚ ਲੈ ਲੈ ਸਟੈਪ, ਦੇਖ ਲੋ ਕਿਹੋ ਜਿਹੇ ਚੱਕਦੀ ਹੈ ਸਟੈਪ ਨੂੰ ਭੰਗੜਾ ਇਹ ਕੋਈ। ਲਾਈਟ ਵੀ ਬਾਗੀ, ਇਹੋ ਜੀ ਕਲਾਸਣੀ ਦਾ ਨਾਂ ਲਿਆ।
ਮੈਨੂੰ ਸਮਝੀ ਨਾ ਵਾਂਗ ਵੇ ਤੂੰ ਸ਼ਹਿਰ ਨਾ ਦਿੱਤੀ ਦਗਾ ਤੇ ਮੈਂ ਜੂੜ ਵਾਂਗੂ ਵੱਢ ਦੂੰ।
ਐਟੀਟਿਊਡ ਤਾਂ ਪੂਰਾ ਭਰਿਆ ਪਿਆ ਗੂੰ ਦੇ ਭਰੇ ਟੋਕਰੇ ਵਾਂਗੂ ਹੈ। ਗੂੰ ਦਾ ਭਰਿਆ ਟੋਕਰਾ ਤੂੰ, ਗੂੰ ਦਾ ਭਰਿਆ ਟੋਕਰਾ। ਫਿਰ ਬੰਦੇ ਕਹਿੰਦਾ ਅਸੀਂ ਰੋਟੀ ਖਾਂਦੇ, ਇਹੋ ਜਿਹਾ ਕੁਛ ਨਹੀਂ ਹੁੰਦਾ, ਮਾੜਾ ਮੋਟਾ ਕਰ ਲਿਆ ਕਰੋ ਸਬਰ ਇੰਨਾ ਕੁ ਹੈ। ਮੈਨੂੰ ਸਮਝ ਹੀ ਨਾ ਵਾਂਗ ਤੂੰ ਸਹਿਰ ਨਾ ਦਿੱਤੀ ਜਗ੍ਹਾ ਤੂੰ ਮੈਨੂੰ ਜੋ ਪਤਾ ਨਹੀਂ ਕਾਹਦੇ ਵਾਂਗੂ ਵੱਢ ਦੀ। ਜਿੰਨੇ ਤੈਂ ਦਗੇ ਦਿੱਤੇ ਆ ਨਾ, ਤੇਰੇ ਐਡੇ ਐਡੇ ਪੀਸ ਵੀ ਕਰਦੇ ਨਾ ਤਾਂ ਵੀ ਨਹੀਂ ਪੂਰੇ ਹੋਣੇ। ਆਸਕਾ ਨੂੰ ਇੱਕ ਇੱਕ ਪੀਸ ਦਿੱਤਾ ਜਾਵੇ ਐਡਾ ਐਡਾ ਕਰਕੇ। ਐਟੀਟਿਊਡ ਪੂਰਾ, ਵੱਡੀ ਨਿਮਰਤ ਖਹਿਰਾ ਇਹ।
ਸ਼ਰਮ ਹੈ ਤੈਨੂੰ? ਚੂੜਾ ਪਾਈ ਫਿਰਦੀ ਹੈ। ਬਿਆਸ ਦੀਆਂ ਵੀਡੀਓ ਨੇ ਸਾਨੂੰ ਕਹਿੰਦੇ ਦੱਸਿਆ ਬਿਆਸ ਫਿਰਦੀ ਹੈ ਉੱਥੇ, ਬਿਆਸ ਵੀ ਚੂੜਾ ਐ ਪਾਇਆ ਬਾ ਆ। ਬੇਟੀ ਬਚਾਓ ਬੇਟੀ ਪੜਾਓ, ਉਹ ਕਹਾਵਤਾਂ ਤਾਂ ਝੂਠੀਆਂ ਕਰਤੀਆਂ। ਸਾਰੇ ਇੰਟਰਨੈਟ ਤੇ ਤੇਰੀ ਫੁੱਲ ਚਰਚਾ, ਫੁੱਲ ਚੜਾਈ ਚ। ਦਗਾ ਦਿੱਤੀ, ਕਹਿੰਦੀ ਮੈਨੂੰ ਵੱਢ ਦੀ ਲੈ। ਜਿੰਨੇ ਦਗੇ ਤੇਰੇ ਨੇ ਉਹਨੇ ਤਾਂ ਨਾਟਕਾਂ 'ਚ ਨਹੀਂ ਚੱਲਦੇ, ਜਿਹੜੇ ਨਾਟਕ ਚੱਲਦੇ ਹੁੰਦੇ ਨੇ। ਇਹ ਜਿਹੀਆਂ ਇੰਨੀਆਂ ਖਰਾਬ ਤਾਂ ਨਾਟਕਾਂ 'ਚ ਨਹੀਂ ਹੁੰਦੀਆਂ ਜਿੰਨੀ ਖਰਾਬ ਤੂੰ ਐ। ਮੈਂ ਪਹਿਲਾਂ ਵੀ ਦੱਸਿਆ, ਬੰਦਾ ਗੂੰ ਮਿੱਧਲੇ ਪਰ ਇਹੋ ਜਿਹੀ ਜਨਾਨੀ ਨਾ ਜੇ ਘਰੇ। ਜੇ ਮਿਸਤਰੀ ਤੇ ਇਸਤਰੀ ਮਾੜਾ ਟੱਕਰ ਜੇ ਨਾ, ਤਾਂ ਐ ਸਮਝ ਲਓ ਵੀ ਘਰ ਕਦੇ ਵੱਸਦਾ ਨਹੀਂ। ਉਹ ਘਰ ਸਰ ਮਿਸਤਰੀ ਵੀ ਮਿਸਤਰੀ ਖਰਾਬ ਮਿਲ ਜੇ, ਤੁਹਾਨੂੰ ਪਤਾ ਫਿਰ ਘਰ ਦਾ ਕੀ ਰਹਿੰਦਾ। ਜੇ ਇਸਤਰੀ, ਜੇ ਬੰਦੇ ਦੀ ਨਾ ਘਰ ਵਾਲੀ, ਬੰਦੇ ਦੀ ਘਰ ਵਾਲੀ ਵਧੀਆ ਤੇ ਤਾਂ ਬੰਦਾ ਸਭ ਕੁਝ ਕਰ ਸਕਦਾ, ਚਾਹੇ ਬੰਦਾ ਲੱਖ ਗਰੀਬ ਹੈ, ਬੰਦਾ ਨੀਚੋਂ ਤੋਂ ਵੀ ਉੱਠ ਸਕਦਾ ਹੈ, ਠੀਕ ਹੈ। ਜੇ ਘਰ ਵਾਲੀ ਨਹੀਂ ਸਹੀ ਹੈਗੀ ਤਾਂ ਬੰਦਾ ਕਦੇ ਕਾਮਯਾਬ ਨਹੀਂ ਹੋ ਸਕਦਾ, ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਬੰਦਾ ਕੰਮ ਤੇ ਵਗ ਜੇ, ਭੈਣ ਚੋ ਘਰ ਵਾਲੀ ਮਗਰ ਮਹਿਕ ਵਰਗੀ ਹੋਵੇ, ਕਰੀ ਜਾਵੇ, ਤਾਂ ਬੰਦਾ ਭੈਣ ਕਿੱਥੋਂ ਕਾਮਯਾਬ ਹੋ ਜੂ? ਬੰਦਾ ਮਗਰ ਹੀ ਦੇਖੀ ਜਾਊ। ਐਟੀਟਿਊਡ ਤਾਂ ਬਹੁਤ ਆ, ਕੁੜੀ ਸੰਸਕਾਰੀ ਆ, ਸੰਸਕਾਰੀ ਆ ਤਾਂ ਮੈਂ
ਕੋਈ ਸੀਨ ਲਫੜਾ ਪਰੇਡ ਦਾ ਤਾਂ ਦੱਸ ਪਤਲੋ, ਨੀ ਆ ਦਿਲ ਜੇ ਵਟਾਉਣ ਵਾਲੀ।
ਸੀਨ ਲਫੜਾ ਪਰੇਡ ਦਾ ਦੱਸ ਬਿੱਲ ਆ ਦਿਲ ਜੇ ਬਟ ਐ ਨਹੀਂ ਸੀਨ ਕੋਈ ਬੰਦਾ ਬੁੰਦਾ ਮਰਵਾਉਣ ਵਾਲਾ ਦੱਸ ਪਤਲੋ ਆ, ਹਜੇ ਭੱਜਣ ਭਜਾਉਣ ਵਾਲੇ ਕੰਮ ਨਾ ਕਰੀ। ਹੂੰ ਐ ਗਾਇਆ ਕਰ ਤੂੰ। ਪੂਰਾ ਐਟੀਟਿਊਡ ਆ ਵੀ ਪਹਿਲੀ ਵਾਰੀ ਵਿਆਹ ਕੇ ਆਈ ਆ ਮੈਂ ਤਾਂ ਸੱਜ ਸਵਰੀ ਆ। ਮੇਰਾ ਵੀ ਜੀ ਕਰਦਾ ਵੀ ਕਦੇ ਕਦੇ ਇੰਨੀ ਸੰਸਕਾਰੀ ਕੁੜੀ ਦੇਖ ਕੇ ਇਹਦੇ ਗਲ 'ਚ ਮੈਂ ਸਿੱਤਰਾਂ ਦਾ ਹਾਰ ਪਾ ਦਾਂ। ਆ ਦਿਲ ਜੇ ਬਟਾਉਣ ਬੂਲੇ ਗੱਲ ਨਾ ਕਰੀਆਂ, ਰਾਹ 'ਚ ਦਿਲ ਵਟਾਉਂਦੀ ਆਈਆਂ। ਕੋਈ ਮੇਲਾ ਛੱਡਿਆ ਹੈ? ਸਾਰੇ ਮੇਲੇ ਲੁੱਟ ਲਏ ਮੁੰਡੇ ਨੇ ਤਾਂ ਜਿਹੜੇ ਮੇਲੇ ਲੁੱਟਣੇ ਦੀ ਲੁੱਟਣੇ ਤੀ। ਆ ਸੀਨ ਲਫੜਾ ਪਰੇਡ, ਇੱਕ ਲਫੜੇ 'ਚ ਦੋਨਾਂ ਦੀ ਟੱਟੀ ਨਿਕਲ ਜੂ ਤੁਹਾਡੀ, ਤੇਰੇ ਤੇ ਨਾਲੇ ਤੇਰੇ ਘਰ ਵਾਲੇ ਦੀ। ਘਰ ਵਾਲਾ ਦੇਖ ਲੈ ਬਾਂਸ ਵਰਗਾ ਹੈਗਾ, ਜਿਵੇਂ ਝੋਲੇ 'ਚ ਦਾਤਣਾ ਪਾਈਆਂ ਹੁੰਦੀਆਂ ਨੇ। ਬਦਮਾਸ਼ੀ ਵੱਡੇ ਭੈਣ ਦਾ।
ਸੀ ਉਹਨਾਂ ਦੇ ਘਰ ਦੇ ਪਿੱਛੇ ਕੁਝ ਐਦਾਂ ਦੀ ਜਗ੍ਹਾ ਹੈ ਵੀ ਜਿੱਥੇ ਆਪਣਾ ਕਹਿ ਸਕਦੇ ਆ ਵੀ ਤਲਾਬ ਵਗੈਰਾ ਕਹਿ ਸਕਦੇ ਆ। ਉੱਥੇ ਮੈਂ ਨਾ ਆਪਣਾ ਸੁਸਾਈਡ ਕਰਨ ਦੀ ਕੋਸ਼ਿਸ਼
ਕਹਿੰਦੀ ਮੈਂ ਉਹਨਾਂ ਦੇ ਘਰ ਦੇ ਪਿੱਛੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਹ ਪਾਗਲ ਔਰਤ, ਪਾਗਲ ਔਰਤ ਸੁਸਾਈਡ ਕਰਨ ਨਹੀਂ ਗਈ ਸੀ ਉੱਥੇ, ਰੋਜ਼ ਟੱਟੀ ਕਰਨ ਜਾਂਦੀ ਸੀ। ਜੰਗਲ ਪਾਣੀ ਖੁੱਲੀ ਜਗ੍ਹਾ ਸੀਗੀ, ਪਾਣੀ ਪੂਣੀ ਹੈਗਾ ਸੀ ਉੱਥੇ, ਸੁਸਾਈਡ ਕਰਨ ਜਾਂਦੀ ਸੀ ਮੈਂ ਉੱਥੇ। ਉਹ ਜੰਗਲ ਪਾਣੀ ਦੀ ਜਗ੍ਹਾ ਸੀ ਜਿੱਥੇ ਤੂੰ ਜਾਂਦੀ ਹੁੰਦੀ ਸੀ ਮਗਰ, ਉੱਥੇ ਕਹਿੰਦੀ ਮੈਂ ਕਰਨ ਲੱਗੀ ਸੀਗੀ। ਜੰਗਲ ਪਾਣੀ ਗਈ ਸੀ, ਸੱਪ ਦੇਖ ਕੇ ਮੁੜ ਆਈ।
ਪਾਗਲ ਔਰਤ, ਮੈਂ ਬਹੁਤ ਤੰਗ ਆ। ਮੈਨੂੰ ਤਾਂ ਇੰਨੀ ਬੁਰੀ ਲੱਗਦੀ ਹੈ ਨਾ, ਮੂੰਹ ਦੇਖ ਲੈ ਤਾਂ ਕਹੇ ਜਾ ਜਿਵੇਂ ਗੂੰ ਨਹੀਂ ਮਿੱਧਿਆ ਹੁੰਦਾ ਬੰਦੇ ਦਾ, ਗੂੰ ਨੂੰ ਵੀ ਭੈੜੀ ਹੈ, ਗੂੰ ਮਿੱਧਲੇ ਬੰਦਾ ਚੱਲ ਜੂ, ਪਰ ਇਹੋ ਜਿਹੀ ਤੀਵੀਂ ਨਾ ਕਦੇ ਜ਼ਿੰਦਗੀ ਚ ਆ ਜੇ। ਬੈਠੀ ਦੇਖ ਲੈ ਕਿਵੇਂ ਰੋਬ ਨਾਲ ਆ, ਜਿਵੇਂ ਕਲਪਨਾ ਚਾਵਲਾ ਨਹੀਂ ਹੁੰਦੀ ਵੀ ਸਪੇਸ ਸ਼ਿਪ 'ਚ ਜਾ ਕੇ ਆਈ ਆ ਕੁੜੀ ਆ, ਇਹਦਾ ਇੰਟਰਵਿਊ ਲਓ। ਭੱਜੀ ਨਾਲੇ ਤਾਂ ਦੇਖੀ ਉਦਾਹਰਨਾਂ ਦੇਈ ਜਾਂਦੀ ਆ, ਮੈਂ ਭੱਜ ਗਈ, ਗੁੱਸੇ 'ਚ ਭੱਜ ਗਈ, ਨਾਲੇ ਕਹੀ ਜਾਂਦੇ ਮੈਨੂੰ ਤੱਕ ਤੇਰਾ ਕੋਈ ਹੈ, ਤੇਰਾ ਕੋਈ ਦੀਨ ਮਾਨ, ਗੂੰ ਪ੍ਰੀਤ ਆ ਤੂੰ, ਗੁੱਸਾ ਚੜਦਾ ਮੇਰਾ ਭੈਣ ਮਾਂ। ਹਾਂਜੀ ਮਿੱਤਰੋ, ਤੁਸੀਂ ਕਹਿੰਦੇ ਸੀ ਸਾਨੂੰ ਰਿਕਾਰਡਿੰਗ ਸਮਝ ਨਹੀਂ ਲੱਗੀ ਜਾਂ ਮਾੜੀ ਮੋਟੀ ਉਹ ਹੋ ਗਈ, ਤੇ ਕਹਿੰਦੇ ਹੋਵੋਗੇ ਵੀ ਚੈਟ ਸੀ ਵੀ ਉਹ ਸਹੀ ਨਹੀਂ, ਤੇ ਆਪਾਂ ਅੱਜ ਤੁਹਾਡੇ ਲਈ ਤੁਹਾਨੂੰ ਸਾਰੀ ਨਾਲ ਦੀ ਨਾਲ ਸੁਣਾਉਣੇ ਆ। ਤੇ ਸੁਣੋ, ਮੈਂ ਕਿਹਾ ਮੈਂ ਹੱਥ 'ਚ ਇੱਥੇ ਹੀ ਲੋਟ ਆ, ਚੱਲ ਤੁਹਾਨੂੰ ਸੁਣ ਜੂ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਮੈਂ ਤੁਹਾਨੂੰ ਮਹਿਕਪ੍ਰੀਤ ਮੁਸ਼ਕੀ ਬਾਰੇ ਕੁਝ ਦੱਸਣਾ ਚਾਹੁੰਦੀ ਹਾਂ। ਮਹਿਕਪ੍ਰੀਤ ਦਾ ਅਵਾਨ ਪਿੰਡ ਆ ਗੁਰੂ ਹਰਸਹਾਏ ਕੋਲ, ਅਤੇ ਜਿਹੜੇ ਇਹ ਕਹਿੰਦੀ ਆ ਹਰ ਵਲੋਗ 'ਚ ਅਸੀਂ ਆਪਦੇ ਨਾਨਕੇ ਚੱਲੇ ਹਾਂ ਸ੍ਰੀ ਮੁਕਤਸਰ ਸਾਹਿਬ, ਉੱਥੇ ਇਹਦੇ ਨਾਨਕੇ ਨਹੀਂ ਹੈ। ਇਹਦੇ ਅਸਲ ਨਾਨਕੇ ਚੰਦਭਾਨ ਪਿੰਡ ਆ ਜੈਤੋ ਕੋਲੇ, ਉੱਥੇ ਆ ਜੀ। ਮੰਮੀ ਇਹਦੀ ਦਾ ਨਾਂ ਪਿੰਦਰ ਆ, ਡੈਡੀ ਇਹਦੇ ਦਾ ਨਾਂ ਸੋਨੂ ਆ, ਨਾਨੀ ਇਹਦੀ ਦਾ ਨਾਂ ਪੱਪੀ ਆ।
ਪੱਪੀ ਆ ਤੇਰੇ ਦੀ ਨਾਨੀ ਦਾ ਨਾਂ ਪੱਪੀ ਆਇਆ, ਪੱਪੀ ਨਾ ਹੈ, ਕੰਮ ਵੀ ਗਲਤ ਤੇ ਨਾਂ ਵੀ ਗਲਤ, ਨਾਂ ਵੀ ਸਾਰੇ ਅਠਾਰਾਂ ਪਲੱਸ ਪੱਪੀ। ਆ ਉਹਨਾਂ ਦੀ ਹਾਸੀ ਨਿਕਲ ਗਈ ਜਿਹੜੇ ਦਾ
ਪੱਪੀ ਮਤਲਬ।
ਹੈਂ ਪੀ।
ਅਤੇ ਜਿਹੜਾ ਇਹਦਾ ਰਾਜਵਿੰਦਰ ਸਿੰਘ ਰਾਜਾ, ਉਹ ਇਹਦਾ ਅਸਲ ਨਾਨਾ ਨਹੀਂ, ਇਹਦਾ ਅਸਲ ਨਾਨਾ ਡੀ ਸੀ ਆ। ਸਾਡੇ ਜੈਤੋ ਦੇ ਨਾਲ ਹੀ ਚੰਦਭਾਨ ਆ, ਚੰਦਭਾਨ ਦੇ ਨਾਲ ਹੀ ਸੇਵੇ ਵਾਲਾ ਪਿੰਡ ਆ, ਉੱਥੋਂ ਦੇ ਉਹ ਰਹਿਣ ਵਾਲਾ। ਅਤੇ ਇਹਦੀ ਨਾਨੀ ਮਤਲਬ ਦੋਨੇ ਕੁੜੀਆਂ ਦੇ ਵਿਆਹ ਕਰਨ ਤੋਂ ਪਹਿਲਾਂ, ਮਤਲਬ ਪਿੰਦਰ ਦਾ ਅਤੇ ਕੋਮਲਪ੍ਰੀਤ ਦਾ ਵਿਆਹ ਕਰਨ ਤੋਂ ਪਹਿਲਾਂ ਭੱਜੀ ਸੀ, ਅਤੇ ਉਸ ਤੋਂ ਬਾਅਦ ਫਿਰ ਇਹ ਵਾਪਸ ਆਈ, ਇਹਨੇ ਆਪਦੀਆਂ ਦੋਨੇ ਕੁੜੀਆਂ ਦੇ।
ਦੇਖ ਲਾ ਕਿੰਨਾ ਮਿਹਨਤੀ ਟੱਬਰ ਹੈ, ਤੁਸੀਂ ਬੋਲਦੇ ਰਹਿੰਦੇ ਹੋ ਵੀ ਕਿਉਂ ਇਹਨਾਂ ਦੇ ਵੀਡੀਓ, ਕਿੰਨਾ ਮਿਹਨਤੀ ਟੱਬਰ ਹੈ, ਸਾਰੀ ਉਮਰ ਭੱਜਦਾ ਰਿਹਾ ਨਾਨੀ ਪੱਪੀ, ਨਾਨੀ ਵੀ ਭੱਜਦੀ ਫਿਰਦੀ ਹੈ, ਦੇਖ ਲਾ ਉਮਰ ਦੇਖ ਲਓ ਕਿਹੜੀ ਆ, ਕਿੰਨਾ ਮਿਹਨਤੀ ਟੱਬਰ ਹੈ। ਮੈਂ ਤੁਹਾਨੂੰ ਦੱਸਿਆ ਵੀ ਇੰਨਾ ਮਿਲਖਾ ਨਹੀਂ ਭੱਜਿਆ ਜਿੰਨਾ ਮੈਂ ਕਾ ਟੱਬਰ ਭੱਜਿਆ ਫਿਰਦਾ। Love it.
ਖਾਨਦਾਨੀ ਟੱਬਰ ਹੈ ਬੁੜਾ।
ਦੇ ਵਿਆਹ ਕੀਤੇ ਸੀਗੇ ਤੇ ਦੋਨੇ ਕੁੜੀਆਂ ਦੇ ਵਿਆਹ ਕੀ ਕਰਨ ਤੋਂ ਬਾਅਦ ਤੇ ਆਪਦੇ ਪਹਿਲੇ ਘਰ ਵਾਲੇ ਨੂੰ ਬਿਨਾਂ ਤਲਾਕ ਦਿੱਤੇ ਰਾਜੇ ਨਾਲ ਭੱਜ ਗਈ ਸੀ।
ਹੈ ਹੈ ਰਾਜੇ ਨਾਲ ਭੱਜ ਗਈ।
ਇਸ ਗੱਲ
ਕਿਉਂ ਤੁਸੀਂ ਮੰਨਦੇ ਹੋ ਪੁਰਾਣੇ ਟਾਈਮਾਂ 'ਚ ਕਹਿੰਦੇ ਹੁੰਦੇ ਸੀ ਉਹ ਰਾਜੇ ਦੀਆਂ ਇੰਨੀਆਂ ਰਾਣੀਆਂ ਸੀ, ਇਹ ਉਹੀ ਰਾਜਾ ਹੈ। ਆਉਣ ਦੋ ਕਹਿੰਦਾ ਜਿਹੜੀ ਆਉਂਦੀ ਹੈ, ਮਹਾਰਾਜ आज पप्पी जी आ रहे हैं, पप्पी को पेश किया जाए। ਉਹ ਕੰਮ ਹੋ ਗਿਆ, ਸਾਰਾ ਟੱਬਰ ਹੀ ਭੱਜਿਆ ਫਿਰਦਾ, ਬੜਾ ਮਿਹਨਤੀ ਹੈ ਭਾਈ।
ਦਾ ਸਾਰਾ ਚੰਦਭਾਨ ਪਿੰਡ ਗਵਾਹ ਜੀ, ਸੇਵੇ ਵਾਲੇ ਦੀ ਪੰਚਾਇਤ ਗਵਾਹ। ਜਿਹੜਾ ਰਾਜਾ ਉਹ ਪਹਿਲਾਂ ਵਿਆਹਿਆ ਸੀ, ਉਹਦੀ ਡਿੱਕਾਂ ਦੀ ਦੁਕਾਨ ਸੀ, ਮਤਲਬ ਜਿਵੇਂ ਸਟੀਰੀਓ ਵਗੈਰਾ ਰਿਪੇਅਰ ਕਰਦੇ ਜਾਂ ਕੈਸਟਾਂ ਭਰਦੇ ਆ, ਉਹ ਦੁਕਾਨ ਸੀ ਚੰਦਭਾਨ ਬੱਸ ਸਟੈਂਡ ਦੇ ਵਿੱਚ। ਮਹਿਕ ਦੀ ਨਾਨੀ ਦਾ ਆਉਣ ਜਾਣ ਸੀ ਦੁਕਾਨ 'ਤੇ, ਮਤਲਬ ਕੈਸਟਾਂ ਕੁਸਟਾਂ ਭਰਾਉਣ ਚਲੀ ਜਾਂਦੀ ਸੀ ਕਿਤੇ ਨਾ ਕਿਤੇ। ਪਹਿਲਾਂ ਗਾਣੇ ਗੁਣੇ ਪਹਿਲਾਂ ਵੀ ਚੱਲਦੇ ਆ ਰਹੇ ਆ, ਹੁਣ ਵੀ ਚੱਲਦੇ ਆ ਰਹੇ ਆ। ਤੇ ਉਹ ਉੱਥੇ ਕੈਸਟਾਂ ਭਰਾਉਣ ਜਾਂਦੀ ਸੀ, ਉੱਥੋਂ ਚਲੋ ਇਹਦੀ ਸੈਟਿੰਗ ਹੋ ਗਈ। ਤੇ ਜਿਹੜਾ ਮਹਿਕ ਦਾ ਅੱਜ ਦੀ ਡੇਟ ਵਿੱਚ ਨਾਨਾ, ਪਹਿਲੀ ਗੱਲ ਉਹ ਅਸਲ ਨਾਨਾ ਨਹੀਂ ਆ, ਦੂਜੀ ਗੱਲ ਉਹ ਮਹਿਕ ਦੀ ਨਾਨੀ ਤੋਂ ਘੱਟੋ ਘੱਟ ਪੰਦਰਾਂ ਸੋਲਾਂ ਸਾਲ ਉਮਰ 'ਚ ਛੋਟਾ। ਜਦੋਂ ਮਹਿਕ ਦੀ ਨਾਨੀ ਉਹਨੂੰ ਲੈ ਕੇ ਭੱਜੀ ਸੀ, ਮਹਿਕ ਦੀ ਨਾਨੀ ਦੀ ਉਮਰ ਚਾਲੀ ਪਲੱਸ ਸੀ ਤੇ ਉਹ ਬੰਦੇ ਦੀ ਉਮਰ ਸਤਾਈ ਅਠਾਈ ਸਾਲ ਸੀ। ਉਹ ਵਿਆਹਿਆ ਸੀ, ਉਹਦਾ ਥਾਣੇ ਕਚਹਿਰੀ 'ਚ ਬਹੁਤ
ਆ ਉਮਰਾਂ ਨੇ ਛੋਟੀਆਂ ਤੇ ਕਾਰਨਾਮੇ ਵੱਡੇ ਆ, ਪੱਪੀ ਹੋਰਾਂ ਨੇ ਵੀ ਬੰਦੇ ਘਰੋਂ ਲਿਆ ਲਿਆ ਕੱਢਿਆ। ਉਮਰਾਂ ਨੇ ਵੱਡੀਆਂ ਤੇ ਕਾਰਨਾਮੇ ਵੱਡੇ ਆ। ਹਾਂ, ਮਹਿਕ ਵਰਗੀਆਂ ਨੇ ਵੀ ਝੰਡੇ ਆਪਦੀ ਉਮਰ 'ਚ ਪੂਰੇ ਗੱਡੇ ਆ ਤੇ ਨਾਨੀ ਹੋਰਾਂ ਨੇ ਵੀ ਗੱਡੇ ਆ। ਉਮਰਾਂ ਨਹੀਂ ਦੇਖਦੇ, ਗੱਲ ਦਿਲ ਦੀ ਦੱਸ ਸੱਜਣਾ ਹੈ। ਉਮਰਾਂ ਹੈ ਝੂਠੇ ਲਾ ਰਹੇ ਆ, ਉਮਰਾਂ 'ਚ ਕੀ ਰੱਖਿਆ। ਹਾਂ
ਰੌਲਾ ਪਿਆ। ਜਦੋਂ ਉਹਦੇ ਘਰੇ ਪਤਾ ਲੱਗਾ, ਉਹਦੀ ਘਰ ਵਾਲੀ ਨੇ ਮਿੰਨਤ ਤਰਲਾ ਵੀ ਮਹਿਕ ਦੀ ਨਾਨੀ ਦਾ ਕੀਤਾ ਕਿ ਭਾਈ ਮੇਰਾ ਘਰ ਬਖਸ਼ ਦੇ, ਤੂੰ ਛੱਡ ਦੇ ਮੇਰੇ ਘਰ ਵਾਲੇ ਦਾ ਖਹਿੜਾ, ਪਰ ਉਹਨੇ ਨਹੀਂ ਛੱਡਿਆ। ਉਹਦਾ ਡੇਢ ਸਾਲ ਦਾ ਮੁੰਡਾ ਸੀਗਾ, ਉਹ ਆਪਦੇ ਬੱਚੇ ਨੂੰ ਤੇ ਆਪਦੇ ਪਰਿਵਾਰ ਨੂੰ ਛੱਡ ਕੇ ਇਹਦੇ ਨਾਲ ਸ੍ਰੀ ਮੁਕਤਸਰ ਸਾਹਿਬ ਕਿਰਾਏ ਤੇ ਰਹਿਣ ਲੱਗ ਗਿਆ। ਮਹਿਕ ਦੀ ਨਾਨੀ ਸਮਗਲਰ ਸੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਇਹਦੇ ਨਾਨੇ ਦਾ ਨਾਮ ਡੀ ਸੀ ਸੀ, ਮਾਮੇ ਦਾ ਨਾਮ ਲਖਵਿੰਦਰ ਸਿੰਘ ਲੱਖਾ। ਉਹਨੂੰ ਵੀ ਇਹਨੇ ਗੋਲੀਆਂ ਗਾਲੀਆਂ ਤੇ ਲਾਤਾ ਸੀ, ਕਿਉਂਕਿ ਇਹਨਾਂ ਦੇ ਘਰ 'ਚ ਰੀਤ ਆ ਵੀ ਜਨਾਨੀਆਂ ਐਸ਼ ਕਰਦੀਆਂ ਤੇ ਬੰਦੇ ਨਸ਼ੇ ਕਰਦੇ ਆ। ਬਾਕੀ ਡਿਟੇਲ ਮੈਂ ਤੁਹਾਨੂੰ ਦੱਸਦੀ ਬਾਅਦ ਵਿੱਚ।
ਕਿਉਂ ਸੁਣ ਲਿਆ, ਇਹ ਚੱਕਰ ਹੈ।
ਪੱਪੀ, ਆਹ ਤੁਸੀਂ ਵੀ ਪੱਪੀਆਂ ਪੁੱਪੀਆਂ ਕਰਿਆ ਕਰੋ ਮੇਰੇ YouTube channel ਨੂੰ। ਹਾਂ, ਅਸਾਂ ਹੁਣ ਮੈਂ ਕਿੱਡੇ ਏਡੇ ਕਾਂਡ ਨਾ ਕਰੇ ਹੈਂ, ਇੰਨੀ ਐਜੂਕੇਟਡ ਨਾਨੀ ਹੋਵੇ ਪੜ੍ਹੀ ਲਿਖੀ, ਤਾਂ ਤੁਹਾਡਾ ਫਰਜ਼ ਬਣਦਾ ਮੇਰੇ ਚੈਨਲ ਨੂੰ ਜਦੋਂ ਵੀ ਖੋਲੋ ਤਾਂ ਉਹਨੂੰ ਪੱਪੀਆਂ ਕਰੋ। ਜਦੋਂ ਪੱਪੀ ਐਡੇ ਐਡੇ ਕਾਂਡ ਕਰੀ ਜਾਂਦੇ ਤਾਂ ਤੁਸੀਂ ਕਿਉਂ ਨਹੀਂ ਕਰਦੇ ਹੈਗੇ? ਐ ਝੰਡੇ ਪਹਿਲਾਂ ਤੋਂ ਗੱਡੇ ਆ ਰਹੇ ਨੇ। ਦੱਸੋ ਫਿਰ ਕੀ ਕਰੇ ਜਦੋਂ ਮਾਂ ਪਿਓ ਹੀ ਨਹੀਂ ਸਮਝਾ ਸਕਦਾ। ਸਭ ਤੋਂ ਵੱਡਾ ਹੁੰਦਾ ਮਾਂ ਪਿਓ ਵੀ ਆਪਦੇ ਜਵਾਕ ਨੂੰ ਜਿਹੜਾ ਪਹਿਲਾਂ ਤੋਂ ਸਮਝਾ ਦੇ ਵੀ ਤੂੰ ਕੀ ਕਰਨਾ ਆਪਦੀ ਜ਼ਿੰਦਗੀ 'ਚ। ਹੁਣ ਸਾਡੇ ਮਾਂ ਪਿਓ ਨਹੀਂ ਹੈਗੇ, ਜੇ ਅਸੀਂ ਗਲਤ ਕੰਮ ਕਰਦੇ ਤਾਂ ਲੋਕਾਂ ਨੇ ਸਾਨੂੰ ਨਹੀਂ ਕਹਿਣਾ ਸੀ, ਸਾਡੇ ਘਰਦਿਆਂ ਨੂੰ ਕਹਿਣਾ ਸੀ ਵੀ ਉਹਦੇ ਮਾਂ ਪਿਓ ਵਗ ਗਏ, ਵੀ ਉਹਨਾਂ ਨੇ ਕੁਛ ਸਿਖਾਇਆ ਨਹੀਂ, ਇਹ ਵਿਗੜ ਗਏ। ਤੇ ਇਹ ਸਾਡੇ ਤੇ ਸਾਡਾ ਫਰਜ਼ ਸੀਗਾ ਵੀ ਅਸੀਂ ਆਪਦੇ ਆਪ ਨੂੰ ਕਿਵੇਂ ਉਹ ਰੱਖਣਾ। ਇਹਨਾਂ ਦੇ ਕੋਈ ਨਹੀਂ, ਐ ਇੱਧਰ ਤਾਂ ਖੁੱਲਾ ਚੱਲਦਾ ਹੈ, ਉਧਰ ਮੁਸਕਪ੍ਰੀਤ ਲਿੰਡੀ ਉਹ ਲੱਗੀ ਪਈ ਆ, ਇੰਜੋਏ ਕਰਦੇ ਆ ਪੂਰੇ। ਹਜੇ ਡਿਟੇਲਾਂ ਹੋਰ ਵੀ ਦੱਸਣਗੇ, ਚਲੋ ਤੁਹਾਨੂੰ ਹੌਲੀ ਹੌਲੀ ਸਾਰਾ ਕੁਝ ਦੱਸਣਗੇ। ਹਾਂਜੀ, ਕਿਵੇਂ ਲੱਗੀ ਫਿਰ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਤੇ ਪਸੰਦ ਆਈ ਹੋਵੇਗੀ, ਤੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਤੁਸੀਂ ਪਿਆਰ ਤਾਂ ਬਹੁਤ ਦਿਖਾ ਰਹੇ ਹੋ ਵੀ ਚਲੋ ਅਸੀਂ ਇਹਨੂੰ ਪਹਿਲਾਂ ਵੀ ਕਹਿੰਦੇ ਵੀ ਸੁਧਰ ਜੇ ਸੁਧਰ ਜੇ, ਪਰ ਇਹ ਸੁਧਰਨ ਵਾਲੀ ਨਹੀਂ ਹੈਗੀ ਹੁਣ ਤਾਂ ਜਮੀ ਨਹੀਂ। ਜਿਹੜੇ ਇਹਨੂੰ ਨਿੱਕੀ ਸਮਝਦੇ ਸੀ ਨਾ ਵੀ ਇਹ ਤਾਂ ਕੀ ਚੀਜ਼ ਹੈ, ਤਾਂ ਕੀ ਚੀਜ਼ ਹੈ, ਇਹ ਚੀਜ਼ ਆ ਸੀਗੀ ਵੀ ਆਪਦਾ ਪਿਓ ਹੀ ਨਹੀਂ ਬਖਸ਼ਿਆ, ਤਾਂ ਮੈਨੂੰ ਤਾਂ ਲੱਗਦਾ ਨਹੀਂ ਹੁਣ ਉੱਥੋਂ ਵੀ ਭੱਜ ਚੁੱਕੀ ਹੈ ਜਿੱਥੇ ਇਹ ਰਹਿੰਦੀ ਸੀ। ਤੇ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਮੈਂ ਸੋਚਦਾ ਵੀ ਤੁਹਾਨੂੰ ਰੋਜ਼ ਕਹਿ ਦੇਣਾ ਵੀ ਡੇਲੀ ਵੀਡੀਓ ਪਾਇਆ ਕਰਿਆ, ਪਰ ਮੈਂ ਇੱਕ ਦਿਨ ਛੱਡ ਕੇ ਤਾਂ ਪੱਕਾ ਹੀ ਵੀਡੀਓ ਪਾਉਂਗਾ। ਜੇ ਤੁਸੀਂ ਕਹਿੰਦੇ ਹੋ ਮੈਂ ਰੋਜ਼ ਵੀਡੀਓ ਲੈ ਕੇ ਆਵਾਂ, ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਇੱਕ ਲਾਲ ਦਿਲ ਜ਼ਰੂਰ ਭੇਜੋ। ਜੇ ਫੁੱਲ ਲਾਲ ਲਾਲ ਹੀ ਹੋ ਗਿਆ ਕੰਮ, ਮੈਂ ਡੇਲੀ ਵੀਡੀਓ ਪਾਉਂ, ਚਾਹੇ ਕਿਵੇਂ ਮਰਜ਼ੀ ਹੋਵਾਂ, ਕਿਤੇ ਸਭ ਆਪਦਾ ਜਾਣਾ ਕਰਨਾ ਭੁੱਲ ਕੇ ਤੁਹਾਡੇ ਲਈ ਡੇਲੀ ਵੀਡੀਓ ਲੈ ਕੇ ਆਊਂ, ਤੁਹਾਡੇ ਨਾਲ ਮੇਰਾ ਵਾਅਦਾ ਹੈ। ਤੇ ਬਾਕੀ ਧਿਆਨ ਰੱਖੋ, ਖੁਸ਼ ਰਹੋ ਆਪਦੇ ਪਰਿਵਾਰ ਨਾਲ, ਤੇ ਇਹੋ ਜਿਹੀਆਂ ਤੀਵੀਆਂ ਤੋਂ ਬਚ ਕੇ ਰਹੋ। ਜਿੰਨੇ ਵੀ ਮੇਰੇ ਵੀਡੀਓ ਦੇਖਦੇ ਨੇ ਤਾਂ ਜਿਨ੍ਹਾਂ ਦੇ ਵਿਆਹ ਹੋ ਗਏ, ਜਿਨ੍ਹਾਂ ਨੂੰ ਵਧੀਆ ਘਰ ਵਾਲੀਆਂ ਮਿਲ ਗਈਆਂ, ਉਹ ਤਾਂ ਤੁਸੀਂ ਐਂ ਸੁੱਖ ਕਰੋ ਵੀ ਤੁਹਾਨੂੰ ਵਧੀਆ ਕੁੜੀ ਮਿਲ ਗਈ। ਅੱਜ ਦੇ ਜ਼ਮਾਨੇ ਵਿੱਚ ਵਧੀਆ ਕੁੜੀ ਮਿਲਣੀ ਇੰਪੋਸੀਬਲ ਹੈ। ਵਧੀਆ ਹੈਗੀਆਂ, ਸਭ ਵਧੀਆ ਨੇ, ਪਰ ਐਂ ਨਹੀਂ ਵੀ ਸਾਰੀਆਂ ਖਰਾਬ ਨੇ। ਇਹੋ ਜਿਹੀਆਂ ਕਰਕੇ ਸਾਰੀਆਂ ਨੂੰ ਕਲੰਕ ਲੱਗਦਾ। ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ
ਬਿੱਲੋ ਠੁਮਕਾ ਲਗਾ ਸਾਨੂੰ।
ਟਿੰਗਲਿੰਗ ਟਿੰਗਲਿੰਗ ਟਿੰਗ ਟਿੰਗਲਿੰਗ ਟਿੰਗ ਟਿੰਗ ਟਿੰਗ।